ਕੀ ਕਹਿਣਾ ਚਾਹੋਗੇ?
ਅੱਜ ਬੜਾ ਵਧੀਆ ਲੱਗ ਰਿਹਾ ਔਰ ਖੁਸ਼ੀ ਦਾ ਮੁਕਾਮ ਹੈ ਕਿ ਪੰਜਾਬ ਸਟੇਟ ਕੁਰਾਸ਼ ਚੈਂਪੀਅਨਸ਼ਿੱਪ ਜਿਹੜੀ ਆ ਕੈਡੇਟ ਔਰ ਜੂਨੀਅਰਸ ਦੀ 2 ਦਿਨ ਦੀ, ਇਹ ਗੁਰਦਾਸਪੁਰ ਦੇ ਵਿੱਚ ਇਹਦਾ ਆਯੋਜਨ ਹੋਇਆ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਆਰਗੇਨਾਈਜ਼ਰ ਨੂੰ ਮੁਬਾਰਕ ਦਊਂਗਾ, ਜਿਨ੍ਹਾਂ ਨੇ ਇਹ ਬਹੁਤ ਕਾਮਯਾਬ ਇਵੈਂਟ ਜਿਹੜਾ ਇੱਥੇ ਕੀਤਾ ਔਰ ਬੱਚਿਆਂ ਨੇ, ਵੱਖ-ਵੱਖ ਬੱਚਿਆਂ ਨੇ ਇਹਦੇ ਵਿੱਚ ਹਿੱਸਾ ਲਿਆ ਔਰ ਉਹਨਾਂ ਬੱਚਿਆਂ ਨੂੰ ਜਿਹੜੇ ਅੱਜ ਜੇਤੂ ਕਰਾਰ ਰਹਿਣਗੇ, ਉਹਨਾਂ ਨੂੰ ਵੀ ਮੁਬਾਰਕਾਂ ਤੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਉਹਨਾਂ ਨੂੰ ਵੀ ਵਧਾਈਆਂ ਔਰ ਸ਼ੁਭਕਾਮਨਾਵਾਂ। ਔਰ ਉਹਨਾਂ ਨੂੰ ਮੈਂ ਇੱਕੋ ਹੀ ਗੱਲ ਕਹਿਣੀ ਹੈ ਕਿ ਜਿਹੜੇ ਅੱਜ ਜਿੱਤ ਕੇ ਜਾਣਗੇ ਔਰ ਜਿਹੜੇ ਪਾਰਟੀਸਪੇਟ ਕਰਕੇ ਕਿਸੇ ਗੱਲ ਕਰਕੇ ਨਹੀਂ ਜਿੱਤ ਸਕੇ, ਉਹ ਫੇਰ ਤਿਆਰੀ ਕਰਨ ਤਾਂ ਕਿ ਅਗਲੀ ਚੈਂਪੀਅਨਸ਼ਿਪ ਦੇ ਵਿੱਚ ਆ ਕੇ ਉਹ ਜੇਤੂ ਕਰਾਰ ਹੋਣ। ਸੋ ਮੈਂ ਸਮਝਦਾ ਵੀ ਇਹ ਗੇਮ ਬਹੁਤ ਵਧੀਆ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅਵਤਾਰ ਆਪ ਜਿਹੜਾ ਇੱਕ ਇਸ ਧਰਤੀ ਤੋਂ ਉੱਠ ਕੇ, ਇਸ ਇਲਾਕੇ ਤੋਂ ਇੰਨਾ ਨਾਂ ਕਮਾਇਆ ਔਰ ਇੰਨੀ ਉੱਚੀ ਪੱਧਰ ਤੇ ਜਾ ਕੇ ਖੇਡਾਂ ਦੇ ਵਿੱਚ ਆਪਣਾ ਸਿੱਕਾ ਵੀ ਜਮਾਇਆ। ਸੋ ਅੱਜ ਇਹਨੂੰ ਵੀ ਮੈਂ ਇਹੋ ਬੇਨਤੀ ਕਰੂੰਗਾ ਕਿ ਸਾਨੂੰ ਅੱਗੇ ਨਰਸਰੀ ਜਿਹੜੀ ਆ, ਉਹਨੂੰ ਤਿਆਰ ਕਰਨ ਦੀ ਲੋੜ ਆ ਤਾਂ ਕਿ ਬੱਚੇ ਸਪੋਰਟਸ ਦੇ ਵਿੱਚ ਅੱਗੇ ਵਧਣ। ਔਰ ਅੱਜ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਖੇਡਾਂ ਨੂੰ ਬਹੁਤ ਜ਼ਿਆਦਾ ਵਿਕਸਿਤ ਕੀਤਾ ਗਿਆ। ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਿੱਚ ਹਰ ਸਾਲ ਬਹੁਤ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਜਿਹੜੇ ਨੇ ਖੇਡ ਮੈਦਾਨਾਂ ਦੇ ਵਿੱਚ ਆ ਰਹੇ ਨੇ। ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ ਖੇਡ ਮੈਦਾਨ ਜਿਹੜੇ ਨੇ ਤਿਆਰ ਕੀਤੇ ਜਾ ਰਹੇ ਨੇ। ਮੇਰੇ ਆਪਣੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ 29 ਖੇਡ ਮੈਦਾਨ ਵੱਖ-ਵੱਖ ਪਿੰਡਾਂ ਦੇ ਵਿੱਚ ਤਿਆਰ ਕੀਤੇ ਜਾ ਰਹੇ ਨੇ, ਜਿੱਥੇ ਪਿੰਡ ਦੀ ਜਿਹੜੀ ਪ੍ਰਚਲਿਤ ਖੇਡ ਆ, ਉਹਨਾਂ ਦੇ ਵਿੱਚ ਬੱਚੇ ਜਿਹੜੇ ਨੇ ਉਹ ਹਿੱਸਾ ਲੈਣਗੇ, ਉਹ ਖੇਡ ਨੂੰ ਖੇਡਣਗੇ। ਇਹਦੇ ਨਾਲ ਇੱਕ ਤਾਂ ਜਿੱਥੇ ਬੱਚੇ ਸਰੀਰਕ ਤੌਰ ਤੇ ਮਜ਼ਬੂਤ ਹੋਣਗੇ, ਮਾਨਸਿਕ ਤੌਰ ਤੇ ਵਧੀਆ ਡਿਵੈਲਪ ਕਰਨਗੇ, ਉੱਥੇ ਜਿਹੜੀ ਨਸ਼ਿਆਂ ਦੀ ਇੱਲਤ ਆ, ਉਹਦੇ ਤੋਂ ਵੀ ਪਰਾਂ ਰਹਿਣਗੇ। ਔਰ ਦੂਸਰੀ ਗੱਲ, ਅੱਜ ਸਾਨੂੰ ਮਾਣ ਹੈ ਕਿ ਸਾਡੇ ਪੰਜਾਬ ਦੀ ਕੁੜੀ ਜਿਹੜੀ ਮੋਗੇ ਤੋਂ ਅੱਜ ਕ੍ਰਿਕਟ ਦਾ ਬਹੁਤ ਵੱਡਾ ਖੇਡ ਜਿਹੜੀ ਸੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਜਿੱਤ ਕੇ ਉਹ ਅੱਜ ਆਈ ਹੈ। ਸੋ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਹਮੇਸ਼ਾ ਖਿਡਾਰੀਆਂ ਦੀ, ਗਿੱਧਿਆਂ ਦੀ, ਭਗਤੀਆਂ ਦੀ, ਗੁਰੂਆਂ ਦੀ, ਪੀਰਾਂ ਪੈਗੰਬਰਾਂ ਦੀ ਇਹ ਧਰਤੀ ਆ ਔਰ ਇਸ ਧਰਤੀ ਤੇ ਬਹੁਤ ਤਿਆਗ ਔਰ ਤਪੱਸਿਆ ਹੋਈ ਹੈ। ਸੋ ਆਪਾਂ ਇਸ ਨੂੰ, ਜਿਹੜੀਆਂ ਖੇਡਾਂ ਨੇ, ਇਹਨਾਂ ਨੂੰ ਛੱਡੀਏ ਨਾ, ਇਹਨਾਂ ਨੂੰ ਜ਼ਰੂਰ ਵਿਕਸਿਤ ਕਰੀਏ ਤਾਂ ਕਿ ਬੱਚੇ ਵੱਧ ਤੋਂ ਵੱਧ ਇਹਦੇ ਵਿੱਚ ਆ ਸਕਣ। ਸੋ ਅਵਤਾਰ ਜੀ, ਮੈਂ ਧੰਨਵਾਦੀ ਹਾਂ ਕਿ ਤੁਸੀਂ ਇੱਕ ਜਿਹੜੀ ਪ੍ਰੇਰਨਾ ਦਾ ਸਰੋਤ ਹੋ ਬਾਕੀਆਂ ਵਾਸਤੇ ਵੀ। ਸੋ ਟੋਟਲ ਮੈਨੇਜਮੈਂਟ ਸਾਡੇ ਮੈਮ ਨਾਲ ਨੇ, ਜਿਹੜੇ ਆਪ ਬਹੁਤ ਕਰਮਸ਼ੀਲ ਤੇ ਯਤਨਸ਼ੀਲ ਨੇ ਸਾਡੇ ਇਲਾਕੇ ਦੇ ਵਿੱਚ ਖੇਡਾਂ ਨੂੰ ਡਿਵੈਲਪ ਕਰਨ ਵਾਸਤੇ। ਸੋ ਇਸੇ ਤਰੀਕੇ ਦੇ ਨਾਲ ਅੱਗੇ ਚੱਲਦੇ ਰਹੋ, ਤਾਂ ਕਿ ਇਹ ਬਹੁਤ ਜ਼ਰੂਰੀ ਆ ਕਿ ਅੱਜ ਦੇ ਸਟ੍ਰੈਸ ਸਟ੍ਰੇਨ ਦੇ ਵਿੱਚ ਮੈਂ ਸਮਝਦਾ ਵੀ ਗੇਮਸ ਨੂੰ ਕਰਨਾ, ਬੱਚਿਆਂ ਨੂੰ ਇੱਥੇ ਲੈ ਕੇ ਜਾਣਾ, ਇਹਨਾਂ ਮੋਬਾਈਲਾਂ ਦੇ ਇੰਪੈਕਟ ਚੋਂ ਬਾਹਰ ਕੱਢਣਾ, ਇਹ ਬਹੁਤ ਜ਼ਰੂਰੀ ਆ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਮੇਰੀਆਂ ਮੁਬਾਰਕਾਂ ਤੇ ਸ਼ੁਭਕਾਮਨਾਵਾਂ।
ਜੀ ਸਰ, ਜਿਹੜੀ ਅੱਜ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ, ਕਿਹਨਾਂ ਵੱਲੋਂ ਕਰਾਈ ਜਾ ਰਹੀ ਹੈ ਔਰ ਕਿਹੜੇ ਕਿਹੜੇ ਜਿਹੜੇ ਆ ਬੱਚੇ ਜਿਹੜੇ ਇੱਥੇ ਪਹੁੰਚੇ ਆ?
ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਨਾ ਕੁਰਾਸ਼ ਸਟੇਟ ਚੈਂਪੀਅਨਸ਼ਿਪ ਹੈਗੀ ਆ, 15 ਤੋਂ 16 ਨਵੰਬਰ। ਇਹ ਕੁਰਾਸ਼ ਸਟੇਟ ਚੈਂਪੀਅਨਸ਼ਿਪ ਜਿਹੜੇ ਬੱਚੇ ਇੱਥੋਂ ਸਿਲੈਕਟ ਹੋਣਗੇ, ਉਹ ਆਪਣੇ ਪਟਨਾ ਬਿਹਾਰ ਜਨਵਰੀ 'ਚ ਖੇਲਣ ਜਾਣਗੇ ਜੀ। ਇਹ ਕੁਰਾਸ਼ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਆਪਣੇ ਕੁਰਾਸ਼ ਪੰਜਾਬ ਸਟੇਟ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ। ਸਾਨੂੰ ਬਹੁਤ ਮਾਣ ਹੈ ਜੀ, ਕੁਰਾਸ਼ ਪੰਜਾਬ ਐਸੋਸੀਏਸ਼ਨ ਨੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਤੇ ਆਪਾਂ ਬੜੇ ਵਧੀਆ ਤਰੀਕੇ ਨਾਲ ਉਹਨੂੰ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਚਲੋ ਬੱਚਿਆਂ ਦਾ ਪੂਰਾ ਸਹਿਯੋਗ ਹੈ ਤੇ ਬੱਚਿਆਂ ਦੇ ਮਾਤਾ ਪਿਤਾ ਦਾ, ਕੋਚ ਸਾਹਿਬਾਨ ਦਾ, ਸਾਰਿਆਂ ਦਾ ਸਹਿਯੋਗ ਹੈ ਜੀ। ਜੋ ਅੱਜ ਲਗਭਗ ਸਾਰੇ ਜ਼ਿਲ੍ਹਿਆਂ ਦੇ ਬੱਚੇ, ਜਿੱਦਾਂ ਕਿ ਅੰਮ੍ਰਿਤਸਰ, ਫਰੀਦਕੋਟ, ਮਾਨਸਾ, ਮੋਗਾ, ਬਠਿੰਡਾ, ਸੰਗਰੂਰ, ਸਾਰੇ ਜ਼ਿਲ੍ਹੇ ਆਪਣੇ ਪੰਜਾਬ ਦੇ, ਸਾਰੇ ਜ਼ਿਲ੍ਹਿਆਂ ਦੇ ਬੱਚੇ ਆਏ ਨੇ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਤੇ ਜਿਹੜੇ ਬੱਚੇ ਇੱਥੋਂ ਸਿਲੈਕਟ ਹੋਣਗੇ, ਉਹ ਨੈਸ਼ਨਲ ਖੇਲਣ ਜਾਣਗੇ ਜਨਵਰੀ 'ਚ ਪਟਨਾ।
ਕਿੰਨੇ ਕੁ ਖਿਡਾਰੀ ਅੱਜ ਪੁੱਜੇ?
ਇੱਥੇ ਖਿਡਾਰੀ ਲਗਭਗ ਅੱਜ 300 ਲੜਕੇ ਲੜਕੀਆਂ, ਕੈਡੇਟ ਔਰ ਜੂਨੀਅਰ ਪਾਰਟਿਸਿਪੇਟ ਕਰ ਰਹੇ ਆ।
ਇਹ 2 ਦਿਨ ਚੱਲੇਗੀ?
ਇਹ ਕੈਡੇਟ ਤੇ ਜੂਨੀਅਰ 2 ਦਿਨ ਚੱਲੇਗੀ।
ਸਰ, ਕਿਸ ਤਰ੍ਹਾਂ ਦਾ ਤੁਹਾਡਾ ਪ੍ਰੋਗਰਾਮ ਰਿਹਾ, ਮਤਲਬ ਕਿ ਅੱਜ ਗੇਮਾਂ ਹੋਈਆਂ?
ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਜੀ। ਵੈਸੇ ਕੈਡੇਟ ਬੱਚੇ ਤੇ ਲੜਕੇ ਲੜਕੀਆਂ ਵਧੀਆ ਤਰੀਕੇ ਨਾਲ ਆਪਣੇ ਕੰਪੀਟੀਸ਼ਨ ਪਾਰਟਿਸਿਪੇਟ ਕਰ ਰਹੇ ਨੇ। ਨਾਲੇ ਬੱਚਿਆਂ ਨੂੰ ਕੁਝ ਸਿੱਖਣ ਨੂੰ ਮਿਲਦਾ ਜੀ। ਜਿਹੜੇ ਹਾਰਦੇ ਨੇ ਉਹ ਵੀ ਸਿੱਖਦੇ ਨੇ, ਜੇ ਜਿੱਤਦੇ ਉਹ ਵੀ ਸਿੱਖਦੇ ਨੇ। ਨਾਲੇ ਬੱਚਿਆਂ ਵਾਸਤੇ ਇੱਕ ਬਹੁਤ ਵਧੀਆ ਪਲੇਟਫਾਰਮ ਹੈਗਾ ਕਿ ਬੱਚੇ day by day, day by day ਅੱਗੇ ਵੱਧਦੇ ਨੇ ਜੀ।
ਗੁਰਦਾਸਪੁਰ ਵਾਸਤੇ ਵੀ ਬੜੀ ਵੱਡੀ ਮਾਣ ਵਾਲੀ ਗੱਲ ਹੈ।
ਗੁਰਦਾਸਪੁਰ ਵਾਸਤੇ ਬਹੁਤ ਵੱਡੀ ਮਾਣ ਗੱਲ ਹੀ, ਸਾਡੇ ਓਲੰਪੀਅਨ ਅਵਤਾਰ ਸਿੰਘ ਇਸ ਕੁਰਾਸ਼ ਐਸੋਸੀਏਸ਼ਨ ਨੂੰ ਬਹੁਤ ਵਧੀਆ ਸਪੋਰਟ ਕਰਦੇ ਨੇ ਜੀ। ਤੇ ਹਰ ਇੱਕ ਬੱਚੇ ਦਾ ਸੁਪਨਾ ਕਿ ਮੈਂ ਓਲੰਪੀਅਨ ਅਵਤਾਰ ਸਿੰਘ ਬਣਨਾ ਜੀ। ਚਲੋ ਅਵਤਾਰ ਸਿੰਘ ਤੇ ਜੇ ਨਹੀਂ ਬਣ ਸਕਦੇ, ਪਰ ਉਹਦੇ ਵਰਗੀ ਸੋਚ ਹਰ ਇੱਕ ਬੱਚਾ ਰੱਖਦਾ ਜੀ।
ਸਰ, ਰਿਫਰੈਸ਼ਮੈਂਟ 'ਚ ਬੱਚਿਆਂ ਨੂੰ ਕੀ?
ਰਿਫਰੈਸ਼ਮੈਂਟ 'ਚ ਸਵੇਰੇ ਵਧੀਆ ਨਾਸ਼ਤਾ ਦਿੱਤਾ ਗਿਆ ਜੀ, ਜਿੱਦਾਂ ਕਿ ਕੇਲੇ, ਬ੍ਰੈਡ ਜੈਮ, ਦੁੱਧ, ਦਲੀਆ ਜੀ। ਦੁਪਹਿਰ ਦੇ ਟਾਈਮ ਵਧੀਆ ਨਾਸ਼ਤਾ, ਸਲਾਦ, ਸਬਜ਼ੀ, ਹਰ ਜੋ ਚੀਜ਼ ਹੁੰਦੀ ਆ। ਰਾਤ ਦੇ ਟਾਈਮ ਵੀ ਵਧੀਆ ਨਾਸ਼ਤਾ ਪ੍ਰੋਵਾਈਡ ਕੀਤਾ ਗਿਆ ਜੀ।
ਸਰ, ਕੀ ਮੈਸੇਜ ਦੇਣਾ ਚਾਹੋਗੇ ਖਿਡਾਰੀਆਂ ਨੂੰ?
ਖਿਡਾਰੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗੇਮ ਨਾਲ ਜੁੜਨਾ ਚਾਹੀਦਾ। ਬੱਚੇ ਨੂੰ ਜ਼ਰੂਰੀ ਨਹੀਂ ਕਿ ਜੁਡੋ ਜਾਂ ਕੁਰਾਸ਼ ਜਾਂ ਕਰਾਟੇ, ਕੋਈ ਨਾ ਕੋਈ ਗੇਮ ਕਰਨੀ ਹੀ ਚਾਹੀਦੀ ਆ। ਐਨੀ ਵਨ ਕਿ ਗੇਮ ਕਰਨਾ ਬੱਚਾ ਇੱਕ ਫਿਜ਼ੀਕਲ ਫਿਟ ਰਹਿੰਦਾ ਹੈਗਾ, ਇੱਕ ਉਹਦਾ ਮੈਂਟਲੀ ਬਹੁਤ ਸਟਰੋਂਗ ਹੁੰਦਾ, ਨਾਲੇ ਉਹ ਦੂਜਾ ਨਸ਼ਿਆਂ ਤੋਂ ਦੂਰ ਹੁੰਦਾ ਜੀ।